ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਪਾਠ ਨੰਬਰ ਇੱਕੀ, ਭਗਤ ਰਵਿਦਾਸ ਤੇ ਉਹਨਾਂ ਦੀ ਜੀਵਨੀ ਬਾਰੇ। ਸੁਜਾਨ ਸਿੰਘ ਇਹਦੇ ਲੇਖਕ ਹਨ। ਇਸ ਪਾਠ ਬਾਰੇ ਕੁਝ ਵਿਸਤਾਰ, ਕੁਝ ਪੁਆਇੰਟ ਮੈਂ ਤੁਹਾਨੂੰ ਸਾਰਿਆਂ ਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ, ਕੁਝ ਹੋਰ ਦੱਸਾਂਗਾ। ਮੈंने ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀ ਕਿ ਕਿ ਸ਼ੂਦਰ ਲੋਕ ਰੱਬ ਦਾ ਨਾਂ ਨਹੀਂ ਲੈ ਸਕਦੇ ਸੀ। ਜਿਹੜਾ ਰੱਬ ਦਾ ਨਾਂ ਲੈਂਦਾ ਸੀ, ਉਹਨਾਂ ਦੀ ਜੀਵਾ ਕੱਟ ਦਿੱਤੀ ਜਾਂਦੀ ਸੀ। ਆਹ ਸਾਰੀ ਗੱਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਪਿੱਛੇ ਵਾਲੇ ਕੱਖਿਆ ਵਿੱਚ ਦੱਸੀ ਸੀ। ਹੋਰ ਕੀ ਹੋਈ ਸੀ? ਉਹਨਾਂ ਦੇ ਕੰਨਾਂ ਵਿੱਚ, ਕਿਹੜੇ ਸ਼ੂਦਰਾਂ, ਜਿਹੜੇ ਸ਼ੂਦਰ ਲੋਕ ਹੁੰਦੇ, ਉਹਨਾਂ ਦੇ ਕੰਨਾਂ ਵਿੱਚ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀ। ਬਈ ਉਹਨਾਂ ਦੀ ਜੀਵਾ ਕੱਟ ਦਿੱਤੀ ਜਾਂਦੀ ਸੀ ਜੇ ਰੱਬ ਦਾ ਨਾਮ ਲੈਂਦੇ ਸੀ, ਤੇ ਕੰਨਾਂ ਵਿੱਚ ਸਿੱਕਾ ਪਾ ਕੇ ਢਾਲ ਦਿੱਤਾ ਜਾਂਦਾ ਸੀ। ਭਗਤ ਰਵਿਦਾਸ ਨੇ ਉਹਨਾਂ ਸ਼ਕਤੀਆਂ ਦਾ ਜ਼ੋਰਦਾਰ ਖੰਡਨ ਕੀਤਾ। ਉਹਨਾਂ ਬਈ ਜਿਹੜੇ ਸ਼ੂਦਰ ਹੈ, ਉਹਨਾਂ ਦੇ ਕੰਨਾਂ ਵਿੱਚ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀ, ਤੇ ਭਗਤ ਰਵਿਦਾਸ ਨੇ ਉਹਨਾਂ ਸ਼ਕਤੀਆਂ ਦਾ ਜ਼ੋਰਦਾਰ ਖੰਡਨ ਕੀਤਾ ਸੀ। ਬਈ ਖੰਡਨ ਕੀਤਾ ਸੀ ਜਿਹੜੀਆਂ ਮਨੁੱਖਤਾ ਨੂੰ ਜਿਹੜੀ ਮਨੁੱਖਤਾ ਨੂੰ ਜਾਤ ਪਾਤ ਵਿੱਚ ਵੰਡਦੀਆਂ ਹਨ। ਭਗਤ ਰਵਿਦਾਸ ਨੇ ਉਹਨਾਂ ਸ਼ਕਤੀਆਂ ਦਾ ਜ਼ੋਰਦਾਰ ਖੰਡਨ ਕੀਤਾ ਜਿਹੜੀ ਮਨੁੱਖਤਾ ਨੂੰ ਜਾਤ ਪਾਤ ਵਿੱਚ ਵੰਡਦੀਆਂ ਹਨ। ਉਹਨਾਂ ਨੇ ਫੋਕਟ ਕਰਮਕਾਂਡਾਂ ਦੀ ਵੀ ਜ਼ੋਰਦਾਰ ਨਿੰਦਿਆ ਕੀਤੀ। ਭਗਤ ਰਵਿਦਾਸ ਨੇ ਫੋਕਟ ਕਰਮਕਾਂਡਾਂ ਦੀ ਵੀ ਜ਼ੋਰਦਾਰ ਨਿੰਦਿਆ ਕੀਤੀ ਜਿਹੜੇ ਮਨੁੱਖ ਨੂੰ ਮਨੁੱਖ ਤੋਂ ਦੂਰ ਲਿਜਾਂਦੇ ਹਨ। ਬਈ ਮਨੁੱਖ ਨੂੰ ਮਨੁੱਖ ਤੋਂ ਦੂਰ ਲੈ ਜਾਂਦੇ ਹਨ। ਭਗਤ ਰਵਿਦਾਸ ਜੀ ਨੇ ਪੂਰਨ ਸੰਤਾਂ ਦੀ ਰੀਤ ਨਿਭਾਉਂਦੇ ਹੋਏ, ਕਿਹੜੀ ਵੇ? ਪੂਰਨ ਸੰਤਾਂ ਦੀ ਰੀਤ ਨਿਭਾਉਂਦੇ ਹੋਏ ਭਗਤ ਰਵਿਦਾਸ ਜੀ ਨੇ ਵੀ ਨਿਭਾਉਂਦੇ ਹੋਏ ਹੱਕ ਹਲਾਲ ਦੀ ਕਮਾਈ ਨਾਲ ਗੁਜ਼ਾਰਾ ਕੀਤਾ। ਤੇ ਵੀ ਭਗਤ ਰਵਿਦਾਸ ਨੇ ਪੂਰਨ ਸੰਤਾਂ ਦੀ ਰੀਤ ਨਿਭਾਉਂਦੇ ਹੋਏ ਕੀ ਕੀਤਾ ਸੀ? ਹੱਕ ਹਲਾਲ ਦੀ ਕਮਾਈ ਨਾਲ ਉਹਨਾਂ ਨੂੰ ਗੁਜ਼ਾਰਾ ਕੀਤਾ। ਕਿਹਨੂੰ? ਭਗਤ ਰਵਿਦਾਸ ਜੀ ਨੂੰ। ਹੋਰ ਕੀ ਦੱਸਿਆ ਸੀ? ਗੁਜ਼ਾਰਾ ਕੀਤਾ। ਉਹਨਾਂ ਦੀ ਕਮਾਈ ਦਾ ਉਹਨਾਂ ਦੀ ਕਮਾਈ ਜਾਂ ਆਮਦਨ ਬਹੁਤ ਘੱਟ ਹੁੰਦੀ ਸੀ। ਉਹਨਾਂ ਦੀ ਕਮਾਈ ਜਾਂ ਆਮਦਨ ਘੱਟ ਹੁੰਦੀ ਸੀ, ਫਿਰ ਵੀ ਸਬਰ ਸੰਤੋਖ ਨਾਲ ਆਪਣੀ ਗੁਜ਼ਰ ਕਰਦੇ ਹਨ। ਬਈ ਕਮਾਈ ਘੱਟ ਹੁੰਦੀ ਸੀ, ਫਿਰ ਵੀ ਸਬਰ ਸੰਤੋਖ ਨਾਲ ਆਪਣੀ ਗੁਜ਼ਰ ਕਰਦੇ ਹਨ। ਘੱਟ ਆਮਦਨ ਕਾਰਨ ਘੱਟ ਆਮਦਨ ਦੇ ਕਾਰਨ ਕਈ ਵਾਰ ਲੋਕ ਉਹਨਾਂ ਦੀ ਗਰੀਬੀ ਦਾ ਮਜ਼ਾਕ ਉਡਾਉਂਦੇ ਹਨ। ਕਿਹੜੇ? ਭਗਤ ਰਵਿਦਾਸ ਦੀ ਗਰੀਬੀ ਦਾ ਮਜ਼ਾਕ ਉਡਾਉਂਦੇ ਸਨ। ਇਸ ਨਾਲ ਵੀ ਭਗਤ ਰਵਿਦਾਸ ਜੀ ਭਗਤ ਰਵਿਦਾਸ ਦੀ ਪ੍ਰਭੂ ਭਗਤੀ ਅਤੇ ਉਦਾਰਤਾ ਉੱਪਰ ਕੋਈ ਅਸਰ ਨਹੀਂ ਪਿਆ। ਬਈ ਲੋਕੀ ਕੀ ਕਰਦੇ ਨੇ? ਬਈ ਉਹਨਾਂ ਦੀ ਘੱਟ ਆਮਦਨ ਕਾਰਨ, ਕਿਹੜੀ? ਭਗਤ ਰਵਿਦਾਸ ਦੀ ਘੱਟ ਆਮਦਨ ਕਾਰਨ ਲੋਕੀ ਉਹਨਾਂ ਦਾ ਮਜ਼ਾਕ ਉਡਾਉਂਦੇ ਸੀ। ਉਹਨਾਂ ਨੂੰ ਸਬਰ ਸੰਤੋਖ ਨਾਲ, ਹਾਲਾਂਕਿ ਕਮਾਈ ਘੱਟ ਸੀ, ਫਿਰ ਵੀ ਉਹਨਾਂ ਨੂੰ ਸਬਰ ਸੰਤੋਖ ਨਾਲ ਗੁਜ਼ਰ ਗੁਜ਼ਰ ਕੀਤਾ ਸੀ। ਤੋ ਵੀ ਕੀ ਹੋਇਆ? ਬਈ ਗਰੀਬੀ ਵੀ ਮਜ਼ਾਕ ਉਡਾਉਂਦੇ ਹਨ। ਇਸ ਨਾਲ ਵੀ ਭਗਤ ਰਵਿਦਾਸ ਜੀ ਪ੍ਰਭੂ ਭਗਤੀ ਅਤੇ ਉਦਾਰਤਾ ਉੱਪਰ, ਬਈ ਲੋਕ ਉਹਨਾਂ ਗਰੀਬੀ ਦਾ ਮਜ਼ਾਕ ਉਡਾਉਂਦੇ ਸੀ ਤੇ ਇਹਦੇ ਨਾਲ ਵੀ ਭਗਤ ਰਵਿਦਾਸ ਜੀ ਦੀ ਪ੍ਰਭੂ ਭਗਤੀ ਅਤੇ ਉਦਾਰਤਾ ਉੱਪਰ ਕੋਈ ਅਸਰ ਨਹੀਂ ਸੀ ਪਿਆ। ਆਪ ਗਰੀਬੀ ਵਿੱਚ ਵੀ ਖੁਸ਼ੀ-ਖੁਸ਼ੀ ਨਾਲ, ਉਹ ਵੀ ਗਰੀਬ ਸੀ ਫਿਰ ਵੀ ਖੁਸ਼ੀ-ਖੁਸ਼ੀ ਨਾਲ ਅਤੇ ਲਗਨ ਨਾਲ ਪ੍ਰਭੂ ਭਗਤੀ ਦੇ ਮਾਰਗ ਉੱਤੇ ਚੱਲਦੇ ਰਹੇ। ਕੌਣ? ਭਗਤ ਰਵਿਦਾਸ ਜੀ। ਭਗਤ ਰਵਿਦਾਸ ਜੀ ਦਾ ਮੰਨਣਾ ਸੀ ਕਿ ਸਾਰਾ ਸੰਸਾਰ ਇੱਕ ਹੈ। ਉਹਨਾਂ ਨੇ ਕਿਹਾ ਸੀ ਕਿ ਜਦੋਂ ਸਾਰਾ ਸੰਸਾਰ ਇੱਕ ਹੈ, ਉਸ ਪਰਮਾਤਮਾ ਨੇ ਇਸ ਦੀ ਸਿਰਜਣਾ ਕਰਦੇ ਸਮੇਂ ਕੋਈ ਭੇਦਭਾਵ ਨਹੀਂ ਕੀਤਾ ਅਤੇ ਨਾ ਹੀ ਜਾਤ ਪਾਤ ਵੰਡੀ। ਉਹਨਾਂ ਦਾ ਮੰਨਣਾ ਸੀ ਭਗਤ ਰਵਿਦਾਸ ਦਾ ਕਿ ਜਦ ਸਾਰਾ ਸੰਸਾਰ ਇੱਕ ਹੈ, ਉਸ ਸੰਸਾਰ ਦੀ ਸਿਰਜਣਾ ਕਰਦੇ ਸਮੇਂ ਪ੍ਰਭੂ ਨੂੰ ਕੋਈ ਜਾਤ ਪਾਤ ਜਾਂ ਕੋਈ ਮਤਲਬ ਸਿਰਜਣਾ ਕਰਤੇ ਕੀ ਸਿਰਜਣਾ, ਉਨਕਾ ਮੰਨਣਾ ਕਿ ਸਾਰਾ ਸੰਸਾਰ ਇੱਕ ਹੈ, ਪਰਮਾਤਮਾ ਨੇ ਇਹਦੀ ਸਿਰਜਣਾ ਕਰਤੇ ਸਮੇਂ, ਬਈ ਜਦੋਂ ਉਹਨੇ ਸਿਰਜਣਾ ਕਰਤੇ ਸਮੇਂ ਭਗਵਾਨ ਨੂੰ ਕੋਈ ਭੇਦ ਭਾਵ ਨਹੀਂ ਕੀਤਾ, ਬਈ ਕੋਈ ਕਸਰ ਪੇ ਕੋਈ ਭੇਦਭਾਵ ਨਹੀਂ ਕੀਤਾ ਅਤੇ ਨਾ ਹੀ ਜਾਤ ਪਾਤ ਵੰਡੀ ਸੀ, ਉਹ ਬਈ ਜਾਤ ਪਾਤ ਵੰਡ ਪਾਈ। ਤਾਂ ਉਹਨੇ ਕਿਹਾ ਸੀ ਬਈ ਸਾਰਾ ਸੰਸਾਰ ਇੱਕ ਹੈ, ਜਦੋਂ ਸਿਰਜਣਾ ਨਹੀਂ ਕਰਦੇ ਸਮੇਂ ਪਰ ਭਗਵਾਨ ਨੇ ਕੋਈ ਭੇਦਭਾਵ ਨਹੀਂ ਕੀਤਾ ਅਤੇ ਨਾ ਹੀ ਜਾਤ ਪਾਤ ਵੰਡ ਪਾਈ ਸੀ। ਜਦੋਂ ਇਸ ਸਾਰੇ ਸੰਸਾਰ ਦੀ ਸਿਰਜਣਾ ਕਰਨੇ ਵਾਲਾ ਇੱਕ ਹੈ, ਫਿਰ ਵੀ ਜਾਤ ਪਾਤ, ਉਹਨਾਂ ਨੇ ਕਿਹਾ ਸੀ ਜਦੋਂ ਸਾਰੇ ਸੰਸਾਰ ਦੀ ਸਿਰਜਣਾ ਕਰਨੇ ਵਾਲਾ ਇੱਕ ਹੈ, ਜਾਤ ਪਾਤ, ਛੂਤ ਭਿੱਟ, ਰੰਗ ਨਸਲ ਅਤੇ ਉੱਚੇ ਨੀਵੇਂ ਦੀਆਂ ਸਭ ਭੇਦ ਭੇਤਾਂ, ਸਭ ਅਦਾਂ ਬੇਅਰਥ ਹਨ। ਉਹਨਾਂ ਨੇ ਕਿਹਾ ਕਿ ਬਈ ਉੱਚੇ ਨੀਵੇਂ, ਰੰਗ ਨਸਲ ਦੀਆਂ ਸਭ ਹੱਦਾਂ ਬੇਅਰਥ ਹੈ। ਜਦੋਂ ਸੰਸਾਰ ਦੀ ਸਿਰਜਣਾ ਕਰਨੇ ਵਾਲਾ ਇੱਕ ਹੈ ਤਾਂ ਜਾਤ ਪਾਤ ਵੰਡ, ਉੱਚੇ ਨੀਵੇਂ, ਨਸਲ ਆ ਵਿਅਰਥ ਹੈ, ਇਹਨਾਂ ਦਾ ਕੋਈ ਮਤਲਬ ਨਹੀਂ ਹੁੰਦਾ ਸੀ। ਆਹ ਗੱਲ ਭਗਤ ਰਵਿਦਾਸ ਨੇ ਸਾਰੇ ਸੰਸਾਰ ਦੇ ਲੋਕਾਂ ਨੂੰ ਦੱਸੀ ਸੀ। ਹੋਰ ਕੀ ਹੋਇਆ ਸੀ? ਇਸ ਤਰ੍ਹਾਂ ਆਪ ਜੀ ਦੀ ਨਜ਼ਰ ਵਿੱਚ ਬ੍ਰਾਹਮਣ, ਕਿਹੜੇ? ਭਗਤ ਰਵਿਦਾਸ ਜੀ ਦੀ ਨਜ਼ਰ ਵਿੱਚ ਬ੍ਰਾਹਮਣ, ਸ਼ੂਦਰ ਸਭ ਬਰਾਬਰ ਹਨ। ਉਹਨਾਂ ਨੇ ਕਿ ਸਭ ਬਰਾਬਰ ਹੈ, ਇਹਨਾਂ ਦੇ ਕੋਈ ਫਰਕ ਨਹੀਂ। ਭਗਤ ਰਵਿਦਾਸ ਜੀ ਕਬੀਰਦਾਸ ਜੀ ਦੇ ਸਮਕਾਲੀਨ ਸਨ। ਉਹ ਤੇ ਰਾਮਾਨੰਦ ਜੀ ਦੇ ਭਗਤ ਰਵਿਦਾਸ ਜੀ ਭਗਤ ਰਵਿਦਾਸ ਜੀ ਕਬੀਰ ਜੀ ਦੇ ਸਮਕਾਲੀਨ ਸਨ ਤੇ ਰਾਮਾਨੰਦ ਜੀ ਦੇ ਸ਼ੀਸ਼ ਹਨ। ਤੇ ਗੁਰੂ ਨਾਨਕ ਦੇਵ ਜੀ ਨਾਲ ਉਹਨਾਂ ਦਾ ਆਪ ਦਾ ਮਿਲਾਪ ਬਈ ਗੁਰੂ ਜੀ ਦੀ ਪੂਰਬ ਦੀ ਯਾਤਰਾ ਸਮੇਂ ਹੋਇਆ, ਗੁਰੂ ਜੀ ਦੀ ਪੂਰਬ ਪੂਰਬ ਦੀ ਯਾਤਰਾ ਸਮੇਂ ਹੋਇਆ ਸੀ। ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।